ਥੋੜਾ ਬਹੁਤਾ ਲੋਕ ਆਉਣਾ ਸ਼ੁਰੂ ਹੋ ਗਏ ਆ। ਤੇ ਪਤਾ ਨਹੀਂ ਸਾਨੂੰ ਸ਼ੁਰੂ ਤੋਂ ਇਦਾਂ ਰਿਹਾ ਵੀ ਮਿੱਟੀ ਲੱਗ ਜਾਣੀ ਪੈਰਾਂ 'ਚ ਇਦਾਂ ਉਦਾਂ, ਗੋਰੇ ਨਹੀਂ ਦੇਖ ਲੈ ਇਹ ਟੌਰ ਟੂਰ।
ਵੇਖਿਆ ਤੇ ਰੁਮਾਲ ਜਿਹਾ ਲਪੇਟਿਆ ਤੇ ਮੈਨੂੰ ਤੇ ਕੁੰਡਾ ਲੱਗਦਾ ਜਿੱਦਾਂ ਉਂਗਲਾਂ ਨਹੀਂ ਆਈ ਜਾਂਦੀਆਂ ਕਿਤੇ।
ਆ ਤੂੰ ਕੀ ਕਰੀ ਜਾਨਾ? ਟੇਸਟ ਕਰ ਲਿਆ, ਵਾਕਈ ਬੜਾ ਸਵਾਦ ਬਣਿਆ। ਤੜਕਾ ਲੱਗ ਚੁੱਕਾ ਹੈ। ਹਾਂਜੀ, ਤੇ ਨਵੇਂ ਦਿਨ ਦੀ ਨਵੀਂ ਸ਼ੁਰੂਆਤ ਹੋ ਗਈ ਹੈ। 11 ਵੱਜ ਗਏ ਹੈ ਤੇ ਅੱਜ ਸਾਡਾ ਕੰਮ ਕੁਮ ਸਾਰਾ ਜਲਦੀ ਨਿਬੜ ਗਿਆ ਹੈ, ਕੱਪੜੇ ਵੀ ਤੇ ਕੰਮ ਵੀ। ਤੇ ਨੀਤਾ ਵੀ, ਇਹਨੇ ਮੈਨੂੰ ਅੱਜ ਸਾਰੀ ਰਾਤ ਪਰੇਸ਼ਾਨ ਕੀਤਾ। ਆਪ ਤੇ ਇਹਨੇ ਨੀਂਦ ਪੂਰੀ ਕਰ ਲਈ, ਮੈਨੂੰ ਇਹਨੇ 5 5:30 ਉਠਾਇਆ। ਮੰਮਾ ਦਾਦੂ ਆ ਗਏ, ਮੰਮਾ ਉਹ ਪਾਠ ਚੱਲੇ ਆ, ਮੰਮਾ ਦਾਦੀ ਸੈਰ ਕਰਨ ਚੱਲੇ ਆ, ਉਹ ਹਿਮਾਂਸ਼ੂ ਦੀ ਆਵਾਜ਼ ਆਉਂਦੀ ਆ। ਇਹਨੇ ਮੈਨੂੰ ਇੰਨਾ ਡਿਸਟਰਬ ਕੀਤਾ, ਮੈਂ ਵੀ ਸੋਚਿਆ ਕਿ ਹੁਣ ਕੀ ਕਰਨਾ, ਹੁਣ ਸੌਂਦੇ ਆ, ਸੌਣ ਟਾਈਮ ਤਾਂ ਬਚਿਆ ਨਹੀਂ। ਜੇ ਮੈਂ ਹੁਣ ਸੁੱਤੀ ਤੇ ਬਹੁਤ ਲੇਟ ਹੋ ਜਾਊਂਗੀ। ਤੇ ਉੱਠ ਕੇ ਪਾਣੀ ਪੂਣੀ ਪੀਤਾ। ਅੱਜ ਦੀਪ ਨਾਲ ਵੀ ਨਹੀਂ ਗੱਲ ਕੀਤੀ। ਰਾਤ ਨੂੰ ਮੈਨੂੰ ਇੰਨੀ ਨੀਂਦ ਆਈ ਹੋਈ ਸੀਗੀ ਕਿ ਮੈਨੂੰ ਪਤਾ ਹੀ ਨਹੀਂ ਕਿੰਨੇ ਵਜੇ ਕਿੰਨਾ ਟਾਈਮ ਹੋਇਆ, ਮੈਂ ਸੋ ਗਈ। ਜਦੋਂ AVNEET ਦੇ ਨਾਲ ਪੈਂਦੀ ਆ ਵੀ ਮੈਨੂੰ ਵੀ ਨੀਂਦ ਆਉਂਦੀ, ਕਿਉਂਕਿ ਮੈਂ ਦਿਨੇ ਤਾਂ, ਦੁਪਹਿਰੇ ਦਾ ਜਿਹੜੇ ਬੱਚਿਆਂ ਵਾਲੇ ਆ ਉਹਨਾਂ ਨੂੰ ਤਾਂ ਨਹੀਂ ਸੌਣ ਦਾ ਮਿਲਦਾ ਟਾਈਮ। ਸੋ ਗਏ ਤਾਂ ਵੀ ਠੀਕ ਹੈ, ਨਾ ਸੁੱਤੇ ਤਾਂ ਵੀ ਠੀਕ ਹੈ। ਨੀਤੇ ਆ ਨੀਤੇ ਪਿੱਤ ਸ਼ੀਤੇ, ਹੁਣ ਅਸੀਂ ਰੋਟੀ ਖਾਵਾਂਗੇ। ਸਾਡਾ ਆ ਹੀ ਹੋਈ ਬਸ। ਮੰਮਾ ਮੈਂ ਪਲਾਜ਼ੋ ਪਾਣਾ, ਇਹਦਾ ਪਲਾਜ਼ੋ ਤਾਂ ਦੇਖੋ। ਆਨਾ ਪਲਾਜ਼ੋ ਦਿਖਾਈ, ਖੜੀ ਹੋ ਐਸੇ ਕਰਕੇ, ਐਸੇ ਕਰੋ। ਸਾਰੇ ਕਹਿੰਦੇ AVNEET ਇੰਨਾ ਗੰਦਾ ਬੱਚਾ ਹੈ ਨਾ, AVNEET ਨੂੰ ਕੋਈ ਵੀ ਨਾ ਬੁਲਾਓ, ਸਾਰੇ ਇਦਾਂ ਕਹਿੰਦੇ ਆ। ਜੇ ਕੱਪੜੇ AVNEET ਗੰਦੇ ਹੋਏ ਤੇ ਮੈਂ ਕਟਾਪਾ ਲਾਣਾ ਫਿਰ ਤੈਨੂੰ, ਮੇਰਾ ਪਤਾ ਹੀ ਆ। ਛੱਡ ਦੋ ਤੁਸੀਂ ਚੇਅਰ ਨੂੰ, ਆਪਣਾ ਪਲਾਜ਼ੋ ਦਿਖਾਓ, ਟੈਟੂ ਦਿਖਾਓ ਆਪਣਾ ਟੈਟੂ। ये कौन है?
ਟਾਡੂ।
<laughs> तू इसको क्या बोलती है? ਮੇਰਾ ਬੇਟਾ। ਬੇਟਾ ਦੇਖਿਓ। ਤੇ ਰੋਟੀ ਖਾਵਾਂਗੇ, ਸਫਾਈ ਸਫੂਈ ਕਰਕੇ ਵਿਹਲੇ ਹੋ ਕੇ ਮੈਂ ਤੇ ਆਰਾਮ ਨਾਲ ਹੁਣ ਲੇਟੂੰਗੀ ਜਦੋਂ ਮੇਰਾ ਲੰਚ ਲੁੰਚ ਹੋ ਗਿਆ, ਕਿਉਂਕਿ ਸਾਡਾ ਲੰਚ ਬ੍ਰੇਕਫਾਸਟ ਇੱਕ ਟਾਈਮ ਹੀ ਹੁੰਦਾ ਸੀ, ਬਾਰ-ਬਾਰ ਨਹੀਂ ਕਰਦੇ ਸਵੇਰੇ ਬ੍ਰੇਕਫਾਸਟ। ਮੈਂ ਸਵੇਰੇ ਵੀ ਜਿੱਦਾਂ ਕਈ ਚਾਹ ਚੂ ਪੀ ਲੈਂਦੇ ਆ, ਮੈਂ ਸਿਰਫ ਪਾਣੀ ਪੀਣੀ ਗਰਮ। ਤੇ ਬਾਕੀ ਜੇ ਕਹੋ ਰਾਤ ਦਾ ਡਿਨਰ ਇੱਕ ਟਾਈਮ, ਅਸੀਂ ਦੋ ਟਾਈਮ ਰੋਟੀ ਖਾਂਦੇ ਆ, ਇੱਕ ਦੁਪਹਿਰੇ ਇੱਕ ਰਾਤੀ। ਤੇ ਬਾਕੀ ਹੁਣ ਰੋਟੀ ਪੱਕ ਰਹੀ ਹੈ, ਸੂਰਜ ਚੜ ਗਿਆ ਹੈ। ਜੇ ਤੂੰ ਤਾਂ ਪੂਰੀ ਤਰ੍ਹਾਂ ਚੜ੍ਹਿਆ ਰਹੇਗਾ ਫਿਰ ਤਾਂ ਅਸੀਂ ਬਹਿ ਜਾਂਗੇ, ਜੇ ਤੂੰ ਚੱਲ ਜਾਏਗਾ ਫਿਰ ਸੋ ਜਾਂਗੇ। ਕਿਉਂ ਨੀਤੇ? ਤੂੰ ਬੜੀ ਰੋਟੀ ਪਕਾਣੀ ਹੈ, ਆਟਾ ਦੇ ਦਿਓ ਮੈਨੂੰ, ਪਲੇਟ 'ਚ ਆਟਾ ਲੈ ਕੇ ਧੂੜਾ ਲੈ ਕੇ ਬਸ ਇਹਨੇ ਬੈਠੀ ਰਹਿਣਾ, ਹੋਰ ਕੁਝ ਨਹੀਂ ਕਰਨਾ, ਖਲਾਰਾ ਪਾਣਾ ਹੈ। ਖਲਾਰੂ, ਤੇਰਾ ਨਾਮ ਪਾ ਦੇਣਾ ਖਲਾਰੂ।
ਹਾਂਜੀ, ਤੇ ਲਓ ਵੀ ਅੱਜ ਮੈਂ ਹੁਣ ਨਹਾ ਧੋ ਕੇ ਨਿਕਲਿਆ ਬੀਚ ਦੇ ਉੱਤੇ। ਊਂ ਹੀ ਮੈਂ ਘੁੰਮਦਾ ਫਿਰਦਾ ਇੱਧਰ ਨੂੰ ਆ ਗਿਆ। ਆਹ ਮੌਸਮ ਦੇਖਦੇ ਲੋਕ ਇੱਥੇ ਆ ਕੇ ਦੂਰੋਂ ਦੂਰੋਂ, ਸਾਡੇ ਲਈ ਰੋਜ਼ ਹੁੰਦਾ। ਬੂਟਾਂ 'ਚ ਵੜ ਗਈ ਮਿੱਟੀ।
ਤੇ ਬੀਚ ਤੇ ਹੁਣ ਹੌਲੀ ਹੌਲੀ ਥੋੜ੍ਹੀ ਥੋੜ੍ਹੀ ਰੌਣਕ ਲੱਗਣੀ ਸ਼ੁਰੂ ਹੋ ਗਈ ਆ, ਥੋੜ੍ਹਾ ਬਹੁਤਾ ਲੋਕ ਆਉਣਾ ਸ਼ੁਰੂ ਹੋ ਗਏ ਆ। ਤੇ ਪਤਾ ਨਹੀਂ ਸਾਨੂੰ ਸ਼ੁਰੂ ਤੋਂ ਇਦਾਂ ਰਿਹਾ ਵੀ ਮਿੱਟੀ ਲੱਗ ਜਾਣੀ ਪੈਰਾਂ 'ਚ ਇਦਾਂ ਉਦਾਂ। ਗੋਰੇ ਨਹੀਂ ਦੇਖ ਲੈ, ਇਹ ਟੌਰ ਟੂਰ ਕੱਢ ਕੇ ਆਉਂਦੇ, ਨਵੇਂ ਕੱਪੜੇ ਪਾ ਕੇ ਆਉਂਦੇ, ਇੱਥੇ ਖੱਪ ਖੁੱਪ ਕਰਦੇ ਬਥੇਰੀ। ਤੇ ਆ ਵਾਲੀਬਾਲ ਦਾ ਟੂਰਨਾਮੈਂਟ ਹੋਣ ਵਾਲਾ ਇੱਥੇ। ਮੇਰਾ ਪਰਛਾਵਾਂ ਦੇਖੋ ਕਿੱਡਾ ਲੰਬਾ, ਜੇ ਮੈਂ ਐਡਾ ਲੰਬਾ ਸੱਚੀ ਹੁੰਦਾ। ਤੇ ਆਹ ਭਾਊ ਫੜੂਗਾ ਮੱਛੀਆਂ। ਤੇ ਲਹਿਰਾਂ ਅੱਜ ਘਟੀਆਂ ਹੋਈਆਂ, ਥੋੜ੍ਹੀਆਂ ਵਧੀਆਂ ਆ, ਕਿਤੇ ਘਟੀਆਂ ਆ। ਤੇ ਮੌਸਮ ਵਧੀਆ ਆ, ਧੁੱਪ ਧੁੱਪ, ਸਨਸੈਟ ਦੇਖਣ ਆਉਂਦੇ ਲੋਕੀ ਜ਼ਿਆਦਾ ਇੱਥੇ, ਸਨਸੈਟ ਹੋ ਰਿਹਾ ਆ। ਹੋਰ ਥੋੜ੍ਹੇ ਟਾਈਮ ਤੱਕ, 5-7 ਮਿੰਟ ਤੱਕ ਸੂਰਜ ਜਿਹੜਾ ਉਹ ਛੁਪ ਜਾਣਾ ਆ। ਤੇ ਆਪਾਂ ਵੀ ਨਜ਼ਾਰੇ ਲੈ ਰਹੇ ਆ। ਐਨਕਾਂ ਮੈਂ ਘਰੇ ਭੁੱਲਿਆ, ਮੈਨੂੰ ਪਤਾ ਹੀ ਨਹੀਂ ਸੀ ਮੈਂ ਬੀਚ ਵੱਲ ਨੂੰ ਆਉਣਾ ਆ। ਸੋ ਬਾਕੀ ਦੇਖਦੇ ਆ, ਕਰਦੇ ਆ ਗੱਲਬਾਤ ਅੱਗੇ।
ਹੈਂ? ਚਲੋ ਕਰੋ ਫਿਰ ਸਾਰਿਆਂ ਦਾ ਹੈਪੀ ਬਰਥਡੇ ਬੋਲੋ।
Happy birthday, happy birthday, happy birthday.
ਹਾਏ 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 ਹਾਏ। ਦਾਦੀ ਦਾ ਬਰਥਡੇ ਕਦੋਂ ਹੁੰਦਾ?
ਅੱਜ 5।
5 ਨੂੰ। ਦਾਦੀ ਨੂੰ ਪੁੱਛ ਕੇ ਆ, ਦਾਦੀ ਤੁਹਾਡਾ ਬਰਥਡੇ ਕਦੋਂ ਹੁੰਦਾ? ਇਹਨਾਂ ਦਾਦੀ ਪੁੱਤ ਦੀ ਗੱਲਾਂ ਸੁਣ ਲਓ, ਉਹ ਸਾਰੇ ਬਰਥਡੇ ਮਨਾਈ ਜਾਂਦੀ ਹੈ, happy birthday to you, happy birthday to you, ਕਦੇ ਦਾਦੀ ਦਾ, ਕਦੇ ਮੰਮਾ ਦਾ। ਉਹ ਟਿੱਡੀ ਸੋ ਜਾ। 17 ਮਾਰਚ ਨੂੰ ਹੈ ਨਾ? ਮੈਨੂੰ ਯਾਦ ਹੈ। ਤੇ ਅਵਨੀਤੇ ਸੌਂਦੀ ਨਹੀਂ ਭਰਾਵਾ, ਸਾਰਾ ਦਿਨ ਲੰਘ ਗਿਆ। ਉਹ ਜਾਣ ਤੋਂ ਬੈਠੇ ਆ ਕਿਤੇ ਵੀ ਇਹ ਸੋਏਗੀ ਤੇ ਜਾਵਾਂਗੇ, ਤੇ ਮੈਂ ਸੌਣ ਤੋਂ ਬੈਠੀ ਆ, ਇਹ ਸੋਏਗੀ ਤੇ ਮੈਂ ਸੌਂਗੀ। ਟਿੱਡੀ। ਤੇ ਤੁਸੀਂ ਕਹਿਣਾ ਰੋਜ਼ ਹੀ ਕੁਛ ਦਿਖਾ ਦਿੰਦੀ ਹੈ, ਸਾਡੇ ਇੱਥੇ ਤਾਂ Famous ਰਾਇਤਾ। ਦੇਖੋ, ਮੈਂ ਜੋ ਕਰੂੰਗੀ, ਮੈਂ ਖਾਊਂਗੀ, ਮੈਂ ਦਿਖਾਊਂਗੀ, ਹਨਾ? ਤੇ ਤੁਸੀਂ ਰੋਟੀ ਖਾਓ ਆਰਾਮ ਨਾਲ। ਅਵਨੀਤ ਕਹਿੰਦੀ ਮੇਰੀ ਵੀ ਵੀਡੀਓ ਬਣਾਓ, ਵੀਡੀਓ ਬਣਾਓ। ਦੇਖੋ ਜੀ, ਅਵਨੀਤ ਆਪਣੇ ਆਪ ਰੋਟੀ ਖਾ ਲੈਂਦੀ ਹੈ, ਨੀਤਾ ਕਹਿੰਦਾ ਮੇਰਾ ਵੀ ਵੀਡੀਓ ਬਣਾਓ। हम जो जो एक्टिविटीज करेंगे हम आपको दिखाएंगे। हम खाना खा रहे हैं तो खाना खाने दिखाएंगे ना। ਦਾਦੂ ਦਾਦੀ ਚਲੇ ਗਏ ਸੀ ਘੁੰਮਣ ਤੇ ਇੰਨਾ ਰੋਈ ਨਾ ਮੇਰੀ ਕੁੜੀ, ਇੰਨਾ ਰੋਈ ਨਾ, ਮੰਮੀ ਨੇ ਹੀ ਰਵਾਇਆ ਮੇਰੀ ਕੁੜੀ ਨੂੰ, ਹਨਾ ਵੀ। ਆਹ ਦੇਖੋ, ਪੇਸਟੀ ਲਿਆਏ, ਪੇਸਟੀ ਨੀਤੇ ਲਈ, ਇੰਨੀ ਸਵਾਦ ਸਵਾਦ। ਵਨ ਖਾ ਲਈ, ਵਨ ਰੱਖ ਦੀਂ। ਤੂੰ ਤੇ ਰੋਇਆ ਸੀ ਹੁਣੇ, ਤੂੰ ਤੇ ਕਹਿੰਦਾ ਸੀ ਮੈਂ ਖਾਣੀ ਨਹੀਂ, ਜੇ ਲਿਆਏ ਤੇ ਮੈਂ ਖਾਣੀ ਨਹੀਂ, ਮੈਨੂੰ ਲੈ ਕੇ ਨਹੀਂ ਗਏ।
ਆਲੂ।
ਖਾਣੀ? ਆਓ ਦਾਦੀ ਦੋਗੇ। ਆ ਮੈਨੂੰ ਦਊਗਾ ਇੱਕ ਸਪੂਨ? ਮੂੰਹ ਦੇ ਬਿੱਲੀਆਂ ਵਾਂਗ ਏਦਾਂ ਹੀ ਸੌ ਜਾਂਦਾ ਹੈ।
ਦਾਦੀ ਮੰਮਾ ਨੂੰ ਦੇ ਦਿਓ।
ਨਹੀਂ, ਮੈਂ ਇੱਕ ਸਪੂਨ।
ਵੇਖਿਆ ਤੇ ਰੁਮਾਲ ਜਿਹਾ ਲਪੇਟਿਆ ਤੇ ਮੈਨੂੰ ਤੇ ਚੰਗਾ ਲੱਗਦਾ ਜਿੱਦਾਂ
ਆ ਤੂੰ ਕੀ ਕਰੀ ਜਾਨਾ?
ਮੰਮਾ ਨੂੰ ਬੋਲੇ ਮੈਂ ਰੋਣਾ।
ਦਾਦੀ ਦੇ ਕੋਲ।
ਮੰਮੀ ਨੂੰ ਮਜ਼ੇ ਆਈ ਜਾਂਦੇ ਆ, ਮੰਮੀ ਬੜੇ ਆਰਾਮ ਨਾਲ, ਹਾਂ, ਹਾਂ। ਉਹ ਕੰਘੀ ਕਰੀ ਜਾਂਦੀ ਮੰਮੀ ਤੇ ਲੈ ਬਈ।
ਆਪਣੀ ਨਾ ਲਾ ਦੀ ਮੇਰੇ।
ਦਾਦੀ ਪੋਤੀ ਕੰਘੀ ਕਰਦੇ ਜੀ, ਦਾਦੀ ਦੀ ਕੰਘੀ ਕਰਦੀ ਜੀ।
ਸੇਵਾ ਕਰਿਆ ਕਰੇਂਗੀ ਏਦਾਂ?
ਸੇਵਾ ਕਰਿਆ ਕਰੇਂਗੀ?
ਕਰਦੀ।
ਉਦੋਂ ਇਹਨੇ ਕਹਿਣਾ ਸੀ ਮੈਂ।
ਜਵਾਬ ਦਿੰਦੀ ਚੋ ਕੇ।
अब हम लगाएंगे ਤੜਕਾ ਸ਼ਲਗਮ ਕੋ। ਪਤਾ ਨਹੀਂ ਤੁਹਾਡੇ ਸਾਰੇ ਕਿੱਦਾਂ ਬਣਾਉਂਦੇ ਹੋਣਗੇ ਸ਼ਲਗਮ, ਸਾਡੇ ਘੋਟਵੇਂ ਬਣਾਉਂਦੇ ਮੰਮੀ ਬਹੁਤ ਸਵਾਦ। ਤੇ ਹੁਣ ਮੰਮੀ ਕਹਿੰਦੇ ਜੇ ਤੂੰ ਲਾਣਾ ਤੜਕਾ ਲਾ ਦੇ। ਤੇ अब हम लगाएंगे तड़का, अब लगाएंगे ਖੁਸ਼ਦੀਪ ਕੌਰ ਜੀ ਤੜਕਾ। ਵੈਸੇ ਤਾਂ ਲੋਕੀ ਸ਼ਲਗਮ ਉੱਦਾਂ ਬਣਾਉਂਦੇ, ਮੈਨੂੰ ਇੱਦਾਂ ਪਸੰਦ ਆ ਘੋਟਵੇਂ ਕਰਕੇ ਨਾ। ਤੇ ਹੁਣ ਕੜਾਈ ਫੁੱਕੇਗੀ, ਫਿਰ ਤੜਕਾ ਮਾਰ ਕੇ ਫਿਰ ਦਿਖਾਏਂਗੇ ਆਪਕੋ, ਠੀਕ ਹੈ। ਅਬ ਮੈਂ ਹੁਣ ਲਗਾ ਲਵਾਂ ਤੜਕਾ, ਤੜਕਾ ਫਰਾਈ। ਬੜਾ ਸਵਾਦ ਬਣਦਾ ਹੈ ਸ਼ਲਗਮ ਸ਼ੁਲਗਮ ਜਿਹੜੇ ਆ ਨਾ, ਬਹੁਤ ਸਵਾਦ ਬਣਦੇ ਆ। ਬਣਾਉਣ ਬਣਾਉਣ ਦਾ ਤਰੀਕਾ ਆ ਵੀ ਆਪਣਾ ਕਿੱਦਾਂ ਦੇ ਤਰੀਕੇ, ਕੋਈ ਆਲੂ ਨਾਲ ਪਿਆਜ਼ ਕੱਟ ਕੇ, ਮਤਲਬ ਆਲੂ ਪਾ ਕੇ ਕੁਛ ਇੱਦਾਂ, ਤੇ ਅਸੀਂ ਤਾਂ ਘੋਟਵੇਂ ਬਣਾਉਂਦੇ, ਮੈਨੂੰ ਤੇ ਉਹ ਪਸੰਦ ਆ ਘੋਟਵੇਂ। ਅਸੀਂ ਤੜਕਾ ਲਗਾ ਲਈਏ। ਹੁਣ ਤੇਲ ਪਾਤਾ, ਗਰਮ ਹੋ ਜਾਏਗਾ। ਤੇ ਇਹ ਮੈਂ ਕੱਟ ਕੇ ਰੱਖ ਗਈ ਸੀ, ਹੁਣ ਲਗਾ ਲਈਏ, ਫਿਰ ਦੇਖਦੇ। ਤੜਕਾ ਤੇ ਹੋ ਗਿਆ ਰੈੱਡ, ਤੁਸੀਂ ਦੇਖ ਹੀ ਸਕਦੇ ਆ ਤੜਕਾ ਤੇ ਚੰਗੀ ਤਰ੍ਹਾਂ ਭੁੰਨਿਆ ਗਿਆ ਹੈ, ਪੂਰਾ ਲਾਲ ਹੋ ਜਾਏਗਾ। ਉਸ ਤੋਂ ਬਾਅਦ ਪਾਵਾਂਗੇ ਸ਼ਲਗਮ। ਹੁਣ ਇੱਕ ਵਾਰੀ ਮਿਸਟਰ ਮਿਸਿਸ ਸ਼ੈਫ ਖੁਸ਼ਦੀਪ ਕੌਰ। ਹਾਂਜੀ, ਅਸੀਂ ਭੁੰਨਦੇ ਹਾਂ ਪਿਆਜ਼। ਪਿਆਜ਼ ਕਹਿੰਦੇ ਤੜਕਾ ਵਧੀਆ ਭੁੰਨਿਆ ਜਾਵੇ ਨਾ, ਸਬਜ਼ੀ ਸਮਝੋ ਤੁਹਾਡੀ ਕਾਇਮ ਹੀ ਹੈ। अब हम भून रहे हैं ਤੜਕਾ। ਜਦੋਂ ਇਹਨੇ ਪੂਰੀ ਚੰਗੀ ਤਰ੍ਹਾਂ ਭੁੰਨਿਆ ਜਾਏ ਨਾ, ਫਿਰ ਸਬਜ਼ੀ ਦਾ ਕਮਾਲ ਆਉਂਦਾ। ਔਰ ਮੈਂ ਮੰਮੀ ਤੋਂ ਹੀ ਸਿੱਖਿਆ, ਆਪਣੀ ਸੱਸ ਤੋਂ ਹੀ। ਉਹ ਕਹਿੰਦੇ ਕਿ ਜੇ ਤੜਕਾ ਤੁਹਾਡਾ ਕੱਚਾ ਰਹਿ ਜੇ, ਸਮਝੋ ਤੁਹਾਡੀ ਸਬਜ਼ੀ ਨਹੀਂ ਸਵਾਦ ਬਣਨੀ। ਜੇ ਤੜਕਾ ਚੰਗੀ ਤਰ੍ਹਾਂ ਤੁਸੀਂ ਭੁੰਨ ਲਿਆ ਨਾ, ਮਤਲਬ ਨਹੀਂ ਬਣਦਾ ਕਿ ਸਬਜ਼ੀ ਖਰਾਬ ਬਣ ਜੇ। ਜੇ ਤੁਹਾਡੇ ਐਨ ਪਿਆਜ਼ ਚੰਗੀ ਤਰ੍ਹਾਂ ਲਾਲ ਹੋਏ ਹੋਣ, ਜਿੱਦਾਂ ਭੁੰਨੇ ਹੋਣ, ਫੇਰ ਨਹੀਂ ਸਬਜ਼ੀ ਖਰਾਬ ਹੋ ਸਕਦੀ ਹੈ ਨਾ। ਤੇ ਕਹਿੰਦੇ ਸਿੱਖ ਹੀ ਲਈਦਾ ਹੁੰਦਾ, ਬਣਾਵਾਂਗੇ ਤੇ ਆਊਗਾ, ਹਨਾ। ਤੇ ਬਾਕੀ ਚਲੋ ਬੈਠੇ ਬੈਠੇ ਤੜਕਾ ਮੈਂ ਕਿਹਾ ਮੰਮੀ ਮੈਂ ਲਾ ਦਿੰਦੀ ਹਾਂ, ਕਹਿੰਦੇ ਲਾ ਲਾ, ਨਮਕ ਮਿਰਚ ਮੈਂ ਪਾਇਆ ਹੀ ਆ। ਇੱਕ ਵਾਰੀ ਚੰਗੀ ਤਰ੍ਹਾਂ ਭੁੰਨ ਕੇ। ਹਾਂਜੀ, ਤੇ ਸ਼ਲਗਮ ਤੜਕਾ ਲੱਗ ਗਿਆ। ਇਹ ਦੇਖਣ ਨੂੰ ਸਵਾਦ ਨਹੀਂ, ਇਹ ਮੈਂ ਟੇਸਟ ਕਰ ਲਿਆ, ਵਾਕਈ ਬੜਾ ਸਵਾਦ ਬਣਿਆ। ਤੜਕਾ ਲੱਗ ਚੁੱਕਾ ਹੈ, ਹੁਣ ਇਹਦੇ 'ਚ ਪਾਵਾਂਗੇ ਘਿਓ ਦੇਸੀ ਤੇ ਖਾਵਾਂਗੇ। ਬਹੁਤ ਟੇਸਟੀ ਬਣ ਗਿਆ। ਇਹ ਬਣਾਇਆ ਖੁਸ਼ਦੀਪ ਕੌਰ ਜੀ ਨੇ, ਜਿਹੜਾ ਆਏਗਾ ਉਹ ਖਾ ਕੇ ਹੀ ਜਾਏਗਾ। ਔਰ ਬਹੁਤ ਸਵਾਦ ਬਣਿਆ, ਟਰੂਲੀ, ਝੂਠ ਨਹੀਂ, ਸੱਚੀ ਸਵਾਦ ਬਣਿਆ। ਤੜਕਾ ਟੇਸਟੀ ਲੱਗਾ। जब खाएंगे तब बनाएंगे। ਇਹ ਸਨੋਫਾਲ ਆ, ਗੜੇ ਪੈ ਰਹੇ ਗੜੇ।
ਇਹ ਤੇ ਪੂਰਾ ਕੈਨੇਡਾ ਵਾਂਗ ਸਨੋਫਾਲ ਨਹੀਂ ਹੋਈ, ਪਰ ਛੋਟੀ ਛੋਟੀ ਸਨੋਫਾਲ ਹੋਈ ਹੈ, ਤੁਹਾਨੂੰ ਦਿਖੂਗੀ। ਓਹੋ, ਕਹਿੰਦੇ ਹੁੰਦੇ ਜਦੋਂ ਧੁੱਪ ਚੜ੍ਹੇ ਜਾਂ ਨਾਲ ਮੀਂਹ ਪਵੇ ਤੇ ਕਹਿੰਦੇ ਗਿੱਧੇ ਗਿੱਧੇ ਵਿਆਹ ਹੋ ਰਿਹਾ, ਕੱਪੜੇ ਫਟਾਫਟ ਲਾਹ ਲੇ। ਮੰਮੀ, ਇੰਨੇ ਕੀ ਗੜੇ ਪੈਣੇ ਬਾਹਰ? ਮੈਂ ਤਾਂ ਵਲੌਗ ਬਣਾਉਣਾ ਹੀ। ਇਹ ਕੀ ਹੋਇਆ? ਬਸ ਖਤਮ। ਕਿੰਨੀ ਤੇਜ਼ ਗੜੇ ਪਏ, ਟਕ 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 ਟਕ। ਥੋੜਾ ਜਿਹਾ ਹੋਰ ਪੈਣਾ ਚਾਹੀਦਾ ਇਹਨਾਂ ਗੜੇ। ਕਿੰਨੀ ਤੇਜ਼ ਤੇ ਬਰਫ਼ ਡਿੱਗੀ ਹੁਣੇ। ਇਹ ਤਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਠੀਕ ਠਾਕ ਹੋਵੋਗੇ, ਜਿੱਥੇ ਵੀ ਹੋਵੋਗੇ ਸੁਖੀ ਸਾਂਦੀ ਹੋਵੋਗੇ। ਸੋ ਆਪਾਂ ਵੀ ਹੁਣ ਨਿਕਲੇ ਆ ਥੋੜਾ ਬਹੁਤਾ ਬਾਹਰ। ਅਸਲ 'ਚ ਨਾ ਜਿੱਦਾਂ ਬੁੜੀਆਂ ਦਾ ਨਹੀਂ ਕੰਮ ਹੋ ਜਾਂਦਾ, ਹੁਣ ਪਤਾ ਲੱਗਾ ਕਿ ਬੁੜੀਆਂ ਜਿਹੜੀਆਂ ਆ ਉਹ ਘਰਾਂ 'ਚ ਕਿਉਂ ਰਹਿੰਦੀਆਂ ਹੁੰਦੀਆਂ ਸੀ। ਹੁਣ ਆਪ ਤੇ ਪਈ ਆ ਤੇ ਪਤਾ ਲੱਗਾ ਵੀ ਬੁੜੀਆਂ ਘਰਾਂ 'ਚ ਕਿਉਂ ਰਹਿੰਦੀਆਂ ਹੁੰਦੀਆਂ ਸੀ। ਅਸਲ 'ਚ ਬੁੜੀਆਂ ਦਾ ਘਰੇ ਰਹਿਣ ਦਾ ਕਾਰਨ ਇਹ ਹੁੰਦਾ ਸੀ ਕਿ ਸਵੇਰ ਦੀ ਰੋਟੀ ਬਣਾਈ, ਸ਼ਾਮ ਦੀ ਖਤਮ ਹੋ ਗਈ, ਸ਼ਾਮ ਦੀ ਬਣਾਈ ਤੇ ਰਾਤ ਦੀ ਖਤਮ ਹੋ ਗਈ। ਹੁਣ ਇਹੀ ਹਾਲ ਸਾਡਾ ਹੋਇਆ ਪਿਆ, ਕਦੀ ਸਵੇਰ ਦੀ ਰੋਟੀ ਬਣਾ ਲਓ, ਕਦੀ ਸ਼ਾਮ ਦੀ ਬਣਾ ਲਓ, ਕਦੀ ਚਾਹ ਬਣਾ, ਕਦੀ ਕੁਛ ਕਰ ਲਓ, ਕੋਈ ਨਾ ਕੋਈ ਲੱਗਾ ਹੀ ਰਹਿੰਦਾ। ਜੇ ਕਿਤੇ ਬੁੜੀਆਂ ਫੇਰ ਸਾਫ਼ ਸਫਾਈ ਕਰ ਲਓ, ਆਰਾਮ ਕਰ ਲਓ, ਬੁੜੀਆਂ ਵਾਲਾ ਹਾਲ ਹੋਇਆ ਪਿਆ ਹੁਣ ਇਸ ਟਾਈਮ। ਸੋ ਉਹਦਾ ਕਰਕੇ ਐਸ ਕੁ ਵੇਲੇ ਮੈਂ ਨਿਕਲਣਾ ਹੁੰਦਾ, ਮੇਰੀ ਆਦਤ ਹੈ ਕਿ ਬਾਹਰ ਮਾੜਾ ਮੋਟਾ ਗੇੜਾ ਮਾਰਨ ਦੀ। ਹਾਂ, ਮੈਂ ਕਿਹਾ ਚੱਲ ਬਾਹਰ ਮਾੜਾ ਮੋਟਾ ਗੇੜਾ ਮਾਰ ਲਈਏ ਲਾਗੇ ਲਾਗੇ, ਤੇ ਥੋੜਾ ਬਹੁਤਾ ਚੱਬਣ ਨੂੰ ਲੈ ਆਈਦਾ ਕੁਛ ਮਾੜਾ ਮੋਟਾ। ਰੈਸਟੋਰੈਂਟ ਥੋੜੇ ਬਹੁਤੇ ਓਪਨ ਹੋਣੇ ਸ਼ੁਰੂ ਹੋ ਗਏ ਆ। ਉਮੀਦ ਹੈ ਸਾਡਾ ਰੈਸਟੋਰੈਂਟ ਵੀ ਹੁਣ ਜਲਦੀ ਓਪਨ ਹੋਊਗਾ ਤੇ ਆਪਾਂ ਵੀ ਕੰਮ ਕਾਰ ਤੇ ਲੱਗਾਂਗੇ। ਸੋ ਬਾਕੀ ਖੁਸ਼ ਹੋਣਾ ਤਾਂ ਸਾਰਾ ਦਿਨ ਤੋਂ ਲੰਘ ਹੀ ਗਿਆ ਤੇ ਸਾਡਾ ਵੀ ਦਿਨ ਤੋਂ ਲੰਘ ਹੀ ਗਿਆ ਆਲਮੋਸਟ। ਸੋ ਮਿਲਦੇ ਹਾਂ ਇੱਕ ਨਵੇਂ ਵਲੌਗ ਦੇ ਨਾਲ। ਅੱਜ ਦੇ ਵਲੌਗ ਦੀ ਕਰਦੇ ਹਾਂ ਇੱਥੇ ਐਂਡਿੰਗ। ਖੁਸ਼ ਰਹੋ, ਆਬਾਦ ਰਹੋ, ਜਹਾਂ ਵੀ ਰਹੋ ਆਪਣੇ ਸੱਜਣ ਸਿਓਂ ਕੇ ਪਾਸ ਰਹੋ।